ਦੋਸਤੋ, motorola ਨੇ ਇੰਡੀਆ ਦੇ ਵਿੱਚ ਆਪਣੀ ਨਵੀਂ ਸੀਰੀਜ਼ ਲਾਂਚ ਕੀਤੀ ਤੇ ਉਸੇ ਸੀਰੀਜ਼ ਦੇ ਵਿੱਚ ਉਹਨਾਂ ਨੇ ਆਪਣਾ ਨਵਾਂ ਫੋਨ ਲਾਂਚ ਕੀਤਾ, motorola signature। Signature ਹੀ ਸੀਰੀਜ਼ ਆ, ਜਿਵੇਂ ਬਾਕੀ ਸੀਰੀਜ਼ ਚੱਲਦੀਆਂ ਨੇ, motorola Razr G series ਚੱਲਦੀ, ਉਸੇ ਤਰ੍ਹਾਂ ਹੀ ਨਵੀਂ ਸੀਰੀਜ਼ ਜਿਹੜੀ ਆ ਲਾਂਚ ਕੀਤੀ, signature series। Premium series ਦਾ ਫੋਨ ਆ, ਬਹੁਤ ਹੀ ਸੋਹਣਾ ਫੋਨ ਆ। ਇਹਦੀਆਂ ਸਪੈਸੀਫਿਕੇਸ਼ਨਾਂ ਦੀ ਗੱਲ ਕਰਦੇ ਆ। ਬਾਕਸ ਦੇ ਵਿੱਚ ਤੁਹਾਨੂੰ ਜਿਹੜਾ ਆ 90 ਵਾਟ ਦਾ ਚਾਰਜਰ ਮਿਲ ਜਾਏਗਾ, C to C type cable ਮਿਲ ਜਾਏਗੀ। ਡਿਜ਼ਾਈਨ ਦੀ ਗੱਲ ਕਰੀਏ ਤਾਂ 6.99 mm ਦੀ ਥਿਕਨੈਸ, 186 ਗ੍ਰਾਮ ਭਾਰ ਹੈ, IP68, 69 ਦੀ ਰੇਟਿੰਗ ਤੁਹਾਨੂੰ ਮਿਲ ਜਾਂਦੀ ਹੈ, ਐਲੂਮੀਨੀਅਮ ਫਰੇਮ ਆ ਔਰ ਜਿਹੜਾ ਬੈਕ ਪੈਨਲ ਆ ਤੁਹਾਨੂੰ ਵੀਗਨ ਲੈਦਰ ਦਾ ਮਿਲ ਜਾਂਦਾ। ਡਿਊਲ ਸਪੀਕਰਸ ਤੁਹਾਨੂੰ ਮਿਲ ਜਾਂਦੇ ਆ, ਜਿਹਦੀ ਟਿਊਨਿੰਗ ਜਿਹੜੀ ਆ ਬੌਸ ਦੇ ਨਾਲ ਕੀਤੀ ਗਈ ਆ। ਇਸ ਦੇ ਵਿੱਚ ਸਾਈਡ ਦੇ ਉੱਪਰ motorola AI ਕੀ ਜਿਹੜੀ ਆ ਉਹ ਵੀ ਮਿਲ ਜਾਂਦੀ ਆ। ਡਿਸਪਲੇ ਦੀ ਗੱਲ ਕਰੀਏ ਤਾਂ 6.8 ਇੰਚ ਦੀ ਵੱਡੀ ਡਿਸਪਲੇ ਤੁਹਾਨੂੰ ਮਿਲਦੀ ਹੈ, 1.5K LTPO extreme AMOLED display ਆ, 165 ਹਰਟਜ਼ ਤੱਕ ਰਿਫਰੈਸ਼ ਰੇਟ ਜਾਂਦੀ ਆ, 6200 ਨਿਟਸ ਦੀ ਪੀਕ ਬ੍ਰਾਈਟਨੈਸ, 2100 ਨਿਟਸ ਦੀ ਤੁਹਾਨੂੰ HBM brightness ਮਿਲ ਜਾਂਦੀ ਆ, HDR10+, 10 bit display, Dolby Vision ਇਸ ਦੀ ਸਪੋਰਟ ਮਿਲ ਜਾਂਦੀ ਹੈ ਔਰ Gorilla Glass Victus 2 ਦੀ ਪ੍ਰੋਟੈਕਸ਼ਨ ਦੇ ਨਾਲ ਇਹ ਫੋਨ ਆਉਂਦਾ ਹੈ। ਅਲਟਰਾਸੋਨਿਕ ਫਿੰਗਰਪ੍ਰਿੰਟ ਸੈਂਸਰ ਦੇ ਨਾਲ ਇਹ ਫੋਨ ਆਉਂਦਾ ਹੈ। ਪ੍ਰੋਸੈਸਰ ਦੀ ਗੱਲ ਕਰੀਏ ਤਾਂ ਪ੍ਰੋਸੈਸਰ ਵੀ ਬਹੁਤ ਕਮਾਲ ਦਾ ਆ, Snapdragon 8 Gen 5 processor ਆ। ਜੇਕਰ ਇਹਦੇ AnTuTu score ਜਿਹੜੇ ਕੰਪੇਅਰ ਕਰੀਏ ਤਾਂ 3 ਮਿਲੀਅਨ ਦੇ ਲਾਗੇ ਚਾਗੇ ਆ ਔਰ ਜਿਹੜਾ ਪਿਛਲਾ ਪ੍ਰੋਸੈਸਰ ਸੀ Snapdragon 8 Elite, ਉਸ ਦੇ ਲਾਗੇ ਚਾਗੇ ਹੀ ਇਸ ਦੇ AnTuTu score ਜਿਹੜੇ ਰਹਿੰਦੇ ਆ। ਅਪ ਟੂ 16 GB ਤੱਕ ਤੁਹਾਨੂੰ RAM ਮਿਲ ਜੇਗੀ ਔਰ 1 TB ਤੱਕ ਤੁਹਾਨੂੰ ਸਟੋਰੇਜ ਜਿਹੜੀ ਉਹ ਮਿਲ ਜਾਂਦੀ ਆ। LPDDR5X RAM ਔਰ UFS storage type ਜਿਹੜੀ ਹੈ ਤੁਹਾਨੂੰ 4.1 ਮਿਲਦੀ ਹੈ। ਗੇਮਿੰਗ ਵਗੈਰਾ ਜਿਹੜੀ ਹੈ ਇਸ ਦੇ ਉੱਤੇ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹੋ। ਕੈਮਰੇ ਦੀ ਗੱਲ ਕਰੀਏ ਤਾਂ ਟ੍ਰਿਪਲ ਕੈਮਰਾ ਸੈਟਅਪ ਔਰ ਤਿੰਨੇ ਕੈਮਰੇ ਤੁਹਾਨੂੰ OIS ਮਿਲਣਗੇ ਔਰ 50 ਮੈਗਾਪਿਕਸਲ ਦੇ ਮਿਲਣਗੇ। ਟੈਲੀਫੋਟੋ ਲੈਂਸ ਦੀ ਗੱਲ ਕਰ ਲਈਏ ਤਾਂ ਉਸ ਦੇ ਉੱਪਰ ਤੁਸੀਂ 3x ਤੱਕ ਆਪਟੀਕਲ ਜ਼ੂਮ ਕਰਕੇ ਫੋਟੋਗ੍ਰਾਫੀ ਕਰ ਸਕਦੇ ਹੋ। ਸੈਲਫੀ ਕੈਮਰਾ ਵੀ ਤੁਹਾਨੂੰ 50 ਮੈਗਾਪਿਕਸਲ ਦਾ ਮਿਲਦਾ। ਬੈਕ ਦੇ ਉੱਪਰ ਤੁਸੀਂ ਬੈਕ ਕੈਮਰੇ ਦੇ ਨਾਲ ਤੁਸੀਂ 8K 30 FPS ਤੱਕ ਵੀਡੀਓ ਸ਼ੂਟ ਕਰ ਸਕਦੇ ਹੋ ਵਿਦ ਡੋਲਬੀ ਵਿਜ਼ਨ the support ਦੇ ਨਾਲ ਔਰ ਫਰੰਟ ਦੇ ਉੱਪਰ ਗੱਲ ਕਰੀਏ ਤਾਂ ਤੁਸੀਂ 4K 60 FPS ਤੱਕ ਵੀਡੀਓ ਰਿਕਾਰਡਿੰਗ ਕਰ ਸਕਦੇ ਹੋ। ਸੌਫਟਵੇਅਰ ਦੀ ਗੱਲ ਕਰੀਏ ਤਾਂ Android 16 base ਤੁਹਾਨੂੰ Hello UI operating system ਮਿਲਦਾ ਔਰ ਸਭ ਤੋਂ ਵੱਡੀ ਗੱਲ ਜਿਹੜੀ ਆ ਇਸ ਦੀ ਕਿ ਤੁਹਾਨੂੰ 7 ਸਾਲ ਦੇ ਆਪਰੇਟਿੰਗ ਸਿਸਟਮ ਅਪਡੇਟਸ ਜਿਹੜੇ ਆ ਉਹ ਮਿਲਦੇ ਆ। AI features ਦੀ ਗੱਲ ਕਰੀਏ ਤਾਂ ਤੁਹਾਨੂੰ ਕੋ-ਪਾਇਲਟ ਦੀ ਸਪੋਰਟ ਮਿਲ ਜਾਏਗੀ, Image Studio, Remember This, Take Notes, ਇਹ ਵਾਲੇ ਫੀਚਰਸ ਜਿਹੜੇ ਆ ਤੁਹਾਨੂੰ ਮਿਲ ਜਾਣਗੇ। ਬੈਟਰੀ ਦੀ ਗੱਲ ਕਰੀਏ ਤਾਂ ਬੈਟਰੀ ਦੇ ਵਿੱਚ ਥੋੜਾ ਜਿਹੀ ਕਿਤੇ ਘਾਟ ਰਹਿ ਗਈ, ਜਿੱਥੇ ਬਾਕੀ ਫੋਨਾਂ ਦੇ ਵਿੱਚ 7000 mAh ਤੱਕ ਤੁਹਾਨੂੰ ਬੈਟਰੀ ਜਿਹੜੀ ਮਿਲ ਰਹੀ ਹੈ, ਪਰ ਇਸ ਦੇ ਵਿੱਚ ਤੁਹਾਨੂੰ 5200 mAh ਦੀ ਬੈਟਰੀ ਮਿਲੇਗੀ ਔਰ 90 ਵਾਟ ਦੀ ਫਾਸਟ ਚਾਰਜਿੰਗ, 50 ਵਾਟ ਦੀ ਵਾਇਰਲੈਸ ਚਾਰਜਿੰਗ ਔਰ 10 ਵਾਟ ਦੀ ਤੁਹਾਨੂੰ ਰਿਵਰਸ ਵਾਇਰਲੈਸ ਚਾਰਜਿੰਗ ਦੀ ਸਪੋਰਟ ਮਿਲਦੀ ਹੈ। ਕਨੈਕਟੀਵਿਟੀ ਫੀਚਰਸ ਦੇ ਵਿੱਚ ਤੁਹਾਨੂੰ ਲਗਭਗ ਸਾਰੇ ਫੀਚਰ ਮਿਲ ਜਾਣਗੇ। 24 5G bands ਨੇ, Wi-Fi 7, Bluetooth 6.0, USB C port 3.2 Gen 1, ਇਹ ਸਾਰੇ ਫੀਚਰਸ ਜਿਹੜੇ ਆ ਤੁਹਾਨੂੰ ਮਿਲ ਜਾਂਦੇ ਆ। ਸਿਗਨੇਚਰ ਕਲੱਬ ਜਿਹੜੀ ਐਪ ਆ, ਉਸ ਦੀ ਮੈਂਬਰਸ਼ਿਪ ਜਿਹੜੀ ਆ ਇੱਕ ਸਾਲ ਵਾਸਤੇ ਫ੍ਰੀ ਮਿਲ ਜਾਂਦੀ ਹੈ। ਉਹਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ ਉਹ ਮਿਲਦੀਆਂ ਨੇ। ਜੇਕਰ ਪ੍ਰਾਈਸ ਦੀ ਗੱਲ ਕਰੀਏ ਤਾਂ 12 GB RAM, 256 GB ROM ਵਾਲਾ ਜਿਹੜਾ ਵੇਰੀਐਂਟ ਆ, ਉਹ ਤੁਹਾਨੂੰ 60,000 ਰੁਪਏ ਦਾ ਮਿਲਦਾ ਆ, ਪਰ ਤੁਹਾਨੂੰ ਬੈਂਕ ਆਫਰ ਦੇ ਵਿੱਚ 5000 ਰੁਪਏ ਦੀ ਆਫ ਮਿਲ ਜਾਂਦੀ ਆ ਔਰ ਤੁਹਾਨੂੰ ਇਹ ਫੋਨ 55,000 ਰੁਪਏ ਦਾ ਮਿਲੇਗਾ। ਪਰ ਜੇਕਰ ਤੁਸੀਂ 16 GB RAM, 512 GB ROM ਵਾਲਾ ਫੋਨ ਲੈਂਦੇ ਹੋ ਤਾਂ ਉਹ 65,000 ਰੁਪਏ ਦੇ ਲਾਗੇ ਚਲਿਆ ਜਾਂਦਾ, ਪਰ ਬੈਂਕ ਆਫਰ ਦੇ ਨਾਲ ਤੁਹਾਨੂੰ 60,000 ਰੁਪਏ ਦਾ ਮਿਲਦਾ ਆ। ਫੋਨ ਜਿਹੜਾ ਹੈ ਬਹੁਤ ਵਧੀਆ। ਪ੍ਰੋਸੈਸਰ ਦੀ ਗੱਲ ਕਰ ਲਈਏ, ਕੈਮਰੇ ਦੀ, ਡਿਸਪਲੇ ਦੀ, ਬਸ ਬੈਟਰੀ ਦੇ ਵਿੱਚ ਥੋੜੀ ਜਿਹੀ ਘਾਟ ਰਹਿ ਗਈ, ਬੈਟਰੀ ਨੂੰ ਵੀ ਉਹ ਵਧਾ ਸਕਦੇ ਸੀ। ਬਾਕੀ ਜਿਹੜੇ ਅੱਗੇ ਵੀ ਫੋਨ ਆਉਣੇ ਨੇ, ਉਹਨਾਂ ਦਾ ਰੇਟ ਵੀ ਜਿਹੜਾ ਆ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ, ਕਿਉਂਕਿ ਰੈਮ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਦਿਨੋਂ ਦਿਨ ਵਧ ਰਹੀਆਂ ਨੇ। ਜਿੰਨੀਆਂ ਵੀ ਪ੍ਰਾਈਸਿਸ ਜਿਹੜੀਆਂ ਨੇ ਉਹ ਤੁਹਾਨੂੰ ਅਗਲੇ ਫੋਨਾਂ ਦੀਆਂ ਵੱਧ ਕੇ ਮਿਲਣਗੀਆਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰਿਓ। ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਨਾਲ।